Twenty four seven News Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਬਟਾਲਾ ਦੀ ਮੁਨਸੀਪਲ ਵਿੱਚ ਸੀਵਰੇਜ ਦੀ ਸਫਾਈ ਕਰਨ ਦਾ ਕੰਮ ਕਰਨ ਵਾਲੇ ਮੁਲਾਜ਼ਮਾਂ ਨੇ ਕਾਰਪੋਰੇਸ਼ਨ ਦੇ ਬਾਹਰ ਲਗਾਇਆ ਧਰਨਾ। ਸੀਵਰੇਜ ਬੋਰਡ ਅਤੇ ਪੰਜਾਬ ਸਰਕਾਰ ਖਿਲਾਫ ਕੀਤੀ ਨਾਅਰੇਬਾਜ਼ੀ। ਪ੍ਰਦਰਸ਼ਨਕਾਰੀਆਂ ਦਾ ਕਹਿਣਾ ਹੈ ਕਿ ਅਸੀਂ ਸੀਵਰੇਜ ਦੀ ਸਫਾਈ ਕਰਦੇ ਹਾਂ ਤੇ ਕੱਚੇ ਮੁਲਾਜ਼ਮ ਹਾਂ। ਪਿਛਲੇ ਦਿਨੀਂ ਪੰਜਾਬ ਸਰਕਾਰ ਵੱਲੋਂ ਸਾਰੇ ਸਫਾਈ ਸੇਵਕ ਪੱਕੇ ਕੀਤੇ ਗਏ ਨੇ, ਪਰ ਸੱਠ ਦੇ ਕਰੀਬ ਅਸੀਂ ਸੀਵਰੇਜ ਦੇ ਕੱਚੇ ਮੁਲਾਜ਼ਮ ਹਾਂ, ਸਾਨੂੰ ਪੱਕੇ ਨਹੀਂ ਕੀਤਾ ਜਾ ਰਿਹਾ, ਜਿਸ ਦੀ ਵਜ੍ਹਾ ਕਰਕੇ ਅੱਜ ਅਸੀਂ ਬਟਾਲਾ ਕਾਰਪੋਰੇਸ਼ਨ ਦੇ ਬਾਹਰ ਧਰਨਾ ਲਗਾਇਆ। ਜਦੋਂ ਤੱਕ ਸਾਨੂੰ ਪੱਕਾ ਨਹੀਂ ਕੀਤਾ ਜਾਵੇ, ਉਦੋਂ ਤੱਕ ਬਟਾਲਾ ਦੇ ਸੀਵਰੇਜ ਦੀ ਸਫਾਈ ਦਾ ਕੰਮ ਠੱਪ ਰਹੇਗਾ। ਅਸੀਂ ਆਪਣਾ ਧਰਨਾ ਪ੍ਰਦਰਸ਼ਨ ਲਗਾਤਾਰ ਜਾਰੀ ਰੱਖਾਂਗੇ। ਤੁਸੀਂ ਦੇਖ ਰਹੇ ਹੋ twenty four seven News Punjab. Batala ਤੋਂ ਪੱਤਰਕਾਰ ਅਸ਼ੋਕ ਜਰੇਵਾਲ, ਅਨੀਤਾ ਬੇਦੀ ਦੀ ਖਾਸ ਰਿਪੋਰਟ।
ਅਸ਼ਵਨੀ ਕੁਮਾਰ ਸਰ। ਅਸੀਂ ਸਰ ਸੀਵਰਮੈਨ ਆ ਸਾਰੇ। ਆਹ ਜਿਹੜਾ ਦੋ ਹਜ਼ਾਰ ਪੰਦਰਾਂ ਦੇ ਵਿੱਚ ਡੈਪੂਟੇਸ਼ਨ ਦੇ ਕਾਰਪੋਰੇਸ਼ਨ ਨੇ ਸੀਵਰ ਬੋਰਡ ਨੂੰ ਹੈਂਡਓਵਰ ਕੀਤਾ ਸੀ, ਠੀਕ ਆ, ਤੇ ਜਿੰਨੀਆਂ ਲੈਟਰਾਂ ਆਈਆਂ ਵਿਦ ਸੀਵਰਮੈਨਾਂ ਦੀਆਂ ਨਾਲ ਆਈਆਂ ਵਾ ਕਾਰਪੋਰੇਸ਼ਨ ਦੇ ਵਿੱਚ ਕਿ ਇਹਨਾਂ ਨੂੰ ਵੀ ਪੱਕਾ ਕੀਤਾ ਜਾਏ। ਹੁਣ ਵੀ ਦੋ ਹਜ਼ਾਰ ਚੌਵੀ ਦਾ ਪੱਚੀ ਦਾ ਬਜਟ ਪੇਸ਼ ਹੋ ਗਿਆ ਆ ਤੇ ਚੌਂਹਠ ਅਸਾਮੀਆਂ ਸਾਡੀਆਂ ਖਾਲੀ ਪਈਆਂ ਅੰਦਰ, ਚੌਂਹਠ ਅਸਾਮੀਆਂ, ਹਾਂਜੀ, ਖਾਲੀ ਪਈਆਂ ਸੀਵਰਮੈਨਾਂ ਦੀਆਂ। ਇਹਨਾਂ ਨੇ ਮਤਾ ਸਾਡਾ ਫੇਰ ਨਹੀਂ ਪਾਇਆ ਸਰ। ਜੇ ਚੌਂਹਠ ਅਸਾਮੀਆਂ ਦੇ ਵਿੱਚ ਦੋ ਹਜ਼ਾਰ ਚੌਵੀ ਪੱਚੀ ਦੇ ਬਜਟ ਜੇ ਆਪਾਂ ਨਾ ਆਨੇ ਤੇ ਅਸੀਂ ਕੋਈ ਗੱਲ ਹੀ ਨਹੀਂ ਸੀ ਕਰਨੀ। ਸਾਡੇ ਕੋਲ ਪ੍ਰੂਫ ਵੀ ਹੈਗਾ ਆ ਕਿ ਸਾਡੀਆਂ ਚੌਂਹਠ ਅਸਾਮੀਆਂ ਖਾਲੀਆਂ ਪਈਆਂ ਸੀਵਰਮੈਨਾਂ ਦੀਆਂ, ਤੇ ਇਹਨਾਂ ਨੇ ਮਾਰਾ ਫੇਰ ਸਾਡਾ ਮਤਾ ਨਹੀਂ ਪਾਇਆ। ਉਸ ਬੇਸ ਤੇ ਇੱਕ ਲੈਟਰ ਵੀ ਆਈ ਦੀ ਹੈ ਦੋ ਹਜ਼ਾਰ ਇਹਦੀ ਆਪਣੇ ਚੌਵੀ ਦੀ ਪੰਦਰਾਂ ਹਜ਼ਾਰ ਸੈਲਰੀ ਦੀ, ਉਹ ਵੀ ਨਹੀਂ ਮਹਾਰਾਜ ਦੇਣ ਦੇ ਸੀਵਰ ਬੋਰਡ ਵਾਲੇ, ਪਚਾਨਵੇਂ ਸੌ ਰੁਪਏ ਸੈਲਰੀ ਦੇਣ ਦੇ ਸਾਰੀ।
ਠੇਕੇਦਾਰੀ ਸਿਸਟਮ ਨਾਲ ਦੇਣੇ?
ਠੇਕੇਦਾਰੀ ਸਿਸਟਮ ਨਾਲ ਦੇਣ ਦੇ, ਦੇਣ ਡੀਸੀ ਰੇਟ ਨਾ ਦੇ ਆ, ਡੀਸੀ ਰੇਟ ਨਾ ਦੇ ਆ ਦੇਣ, ਠੀਕ ਆ, ਤੇ ਡੀਸੀ ਰੇਟ ਆ ਜਿਹੜਾ ਉਹ ਵੀ ਨਹੀਂ ਆ ਲਾਗੂ ਕਰਦੇ ਪਏ ਹੁਣ।
ਤੇ ਅੱਜ ਬਾਹਰ ਕਿਉਂ ਬੈਠੇ ਜੇ ਕਾਰਪੋਰੇਸ਼ਨ?
ਨਾ। ਬਾਹਰ ਸਰ ਤਾਂ ਬੈਠੇ ਦੇ ਆ ਕਿ ਸਾਡਾ ਵੀ ਕੋਈ ਸੋਚਿਆ ਜਾਵੇ ਸਰ। ਪਚਾਨਵੇਂ ਸੌ ਚ ਕੀ ਬਣਦਾ ਜੇ ਮਹਾਰਾਜ ਅੱਜ ਕੱਲ੍ਹ?
ਅੰਦਰ ਦਫ਼ਤਰ ਤੇ ਕਿਉਂ ਨਹੀਂ ਬੈਠੇ?
ਹਾਂਜੀ,
ਅੰਦਰ ਕਾਰਪੋਰੇਸ਼ਨ ਦਫ਼ਤਰ ਕਿਉਂ ਨਹੀਂ ਬੈਠੇ?
ਦਫ਼ਤਰ ਸਰ ਹੁਣ ਮੀਟਿੰਗ ਨੂੰ ਮਿਲਦੇ ਆ। ਹਾਂਜੀ।
ਮੇਰਾ ਨਾਮ ਸੰਨੀ ਜੀ।
ਸਨੀ, ਅਹ, ਕੀ ਕਦੋਂ ਤੱਕ ਇਹ ਪ੍ਰੋਟੈਸਟ ਜਾਰੀ ਰਹੇਗਾ ਤੇ ਕਿੱਦਾਂ ਪ੍ਰੋਟੈਸਟ ਚੱਲੇਗਾ?
ਸਰ ਦੇਖੋ, ਸਾਡੇ ਨਾਲ ਜਦੋਂ ਹੀ ਧੋਖੇਬਾਜ਼ੀ ਹੋਈ ਆ, ਅਸੀਂ ਜਦੋਂ ਝਾੜੂ ਵਾਲਿਆਂ ਨੂੰ ਪੱਕਾ ਕੀਤਾ ਗਿਆ, ਅਸੀਂ ਐਮਐਲਏ ਸਾਹਿਬ ਕੋਲ ਗਏ ਆ। ਐਮਐਲਏ ਸਾਹਿਬ ਨੇ ਸਾਨੂੰ ਕਿਹਾ ਤੁਸੀਂ ਕੰਮ ਕਰੋ, ਮੈਂ ਤੁਹਾਡੇ ਮਗਰ ਖਲੋਤਾ ਆ। ਫਿਰ ਆਪਾਂ ਉਸ ਤੋਂ ਬਾਅਦ ਫਿਰ ਦੁਬਾਰਾ ਗਏ ਆ, ਉਹਨਾਂ ਨੇ ਆਹੀ ਕਿਹਾ ਕੰਮ ਕਰੋ, ਅਸੀਂ ਤੁਹਾਡੇ ਨਾਲ ਗਏ। ਜਦੋਂ ਫਿਰ ਇਹਨਾਂ ਨੂੰ ਉਹਨਾਂ ਨੇ ਜਦੋਂ ਉਹ ਦਿੱਤੇ ਪੇਪਰ ਦਿੱਤੇ ਆ ਪੱਕੇ ਹੋਣ ਦੇ, ਉਦੋਂ ਵੀ ਤੁਹਾਡਾ ਵੀ ਸੋਚਾਂਗੇ, ਫਿਰ ਵੀ ਨਹੀਂ ਸੋਚਿਆ ਗਿਆ। ਫਿਰ ਆਪਾਂ ਮੇਅਰ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਆ ਅੱਜ ਤੋਂ ਦੋ ਹਫ਼ਤੇ ਪਹਿਲਾਂ। ਅਸੀਂ ਉਹਨਾਂ ਨੂੰ ਕਿਹਾ ਜੀ ਇਹ ਸਾਡਾ ਮੰਗ ਹੈਗੀ ਜੇ, ਕਹਿੰਦੇ ਕੋਈ ਗੱਲ ਨਹੀਂ, ਤੁਹਾਡਾ ਸੋਚਿਆ ਜਾਏਗਾ, ਤੁਹਾਡਾ ਮਤ ਪਾਵਾਂਗੇ।
ਇਸ ਮਤੇ 'ਚ ਪਾ ਦਾਂਗੇ, ਇਸ ਮਤੇ 'ਚ ਪਾ ਦਾਂਗੇ।
ਆਹ ਸਾਡੇ ਕੋਲ ਮਤੇ ਦੀ ਹੁਣ ਕਾਪੀ ਵੀ ਪਈ ਆ, ਸਬੂਤ ਪਿਆ ਆ, ਚੋਣ ਪੋਸਟਾਂ ਫਿਰ ਵੀ ਸਾਨੂੰ ਇਹੀ ਕੱਲ ਮਿਲ ਕੇ ਤੁਸੀਂ ਕਹਿੰਦੇ ਸਾਡੇ ਬੰਦੇ ਨਹੀਂ ਹੈਗੇ, ਤੁਸੀਂ ਪੰਜਾਬ ਸਰਕਾਰ ਨਾਲ ਲੜੋ ਚੰਡੀਗੜ੍ਹ ਜਾ ਕੇ। ਅਸੀਂ ਚੰਡੀਗੜ੍ਹ ਕਿੱਦਾਂ ਲੜ ਲਈਏ? ਕੰਮ ਬਟਾਲੇ 'ਚ ਕਰ ਰਹੇ ਆ। ਬਟਾਲਾ ਸਾਨੂੰ ਕਰੇ, ਇੱਥੇ ਦਾ ਮੇਅਰ ਕਰੇ, ਐਮਐਲਏ ਕਰੇ ਨਾ ਸਾਨੂੰ। ਅਸੀਂ ਉਹਨਾਂ ਚੰਡੀਗੜ੍ਹ ਥੋੜੀ ਕਰਨੇ, ਪਾਵਰ ਇਹਨਾਂ ਦੇ ਕੋਲ ਆ।
ਕਿੱਦਾਂ, ਕਿੰਨੀ ਚਿਰ ਧਰਨਾ ਰਹੇਗਾ?
ਜਿੰਨੀ ਦੇਰ ਸਾਡੀ ਮੰਗਾਂ ਨਹੀਂ ਪੂਰੀਆਂ ਕੀਤੀਆਂ ਜਾਏਗੀ, ਉਨੀ ਦੇਰ ਅਸੀਂ ਇੱਥੇ ਬੈਠੇ ਰਵਾਂਗੇ ਜੀ।
ਸੀਵਰੇਜ ਕੰਮ ਬੰਦ?
ਸੀਵਰੇਜ ਕੰਮ ਬੰਦ ਆ ਜੀ।